ਉਦੀ ਐਕ ਕਰਕੇ ਕਿਸ਼ ਚਮਾਰੀ ਉਮਾਈ ਬਾਹਰ ਕੱਢੀ ਤੇ ਉਸ ਤੋਂ ਬਾਅਦ ਉਹ ਤੁਰ ਕੇ ਚੱਲ ਕੇ ਆਪਦੇ ਦੋਸਤਾਂ ਨਾਲ ਐਸ ਹਸਪੀਟਲ ਚ ਆਇਆ ਬਲੱਡ ਨਿਕਲਦਾ ਸੀ ਤੇ ਹੱਥ ਰੱਖ ਕੇ ਤੁਰ ਕੇ ਆਇਆ ਇੱਥੇ ਕਿ ਡਾਕਟਰਾਂ ਨੇ 4 ਵਜੇ ਤੱਕ ਹੱਥ ਨਹੀਂ ਲਾਇਆ 2:30 ਵਜੇ 1 ਵਜੇ ਆ ਗਿਆ 1 ਵਜੇ ਆ ਗਏ ਸੀ 1 ਵਜੇ ਆ ਗਏ ਸੀ 4 ਵਜੇ ਤੱਕ ਕਿਸੇ ਡਾਕਟਰ ਨੇ ਹੱਥ ਨਹੀਂ ਲਾਇਆ ਪਹਿਲਾਂ ਕਹਿੰਦੇ 4 ਲੱਖ ਰੁਪਏ ਚਵਾ ਕਰਾਉਂ ਉਹਨਾਂ ਨੇ ਕੱਲੇ ਟਾਂਕੇ ਲਾ ਕੇ ਤੁਰ ਤਾ 2 ਘੰਟੇ ਬਾਅਦ ਜਦੋਂ ਅੰਦਰ ਬਲੀਡਿੰਗ ਵਧੀ ਗਈ ਤੇ ਦਬਲੀ ਗਿਆ ਹਾਰਟ ਬੀਟ ਢੀ ਗਈ ਉਦੋਂ ਬਾਅਦ ਜਾ ਕੇ ਇਹਨੂੰ ਐਡਮਿਟ ਕੀਤਾ ਹੁਣ ਇਹ ਇਹ ਹਸਪੀਟਲ ਨੇ ਯਾਰ ਆਈ ਕਾਂਟ ਅੰਦਰ ਸੋਫਟਰਾ ਨੂੰ ਬਾਹਰ ਕੱਢ ਕੇ ਪੁੱਛੋ ਤੁਹਾਡੇ ਕੋਲ ਕੀ ਆ ਫੇਰ چیر ਪਾੜ ਕਰਦੇ ਆ ਫੇਰ ਉਸ ਤੋਂ ਬਾਅਦ ਤੀਜਾ ਆਪਰੇਸ਼ਨ ਕਰਦੇ ਆ ਉਹ ਖੋਲ ਕੇ 2 ਘੰਟੇ ਲਗਾਤਾਰ ਖੋਲ ਕੇ ਢੇਡੇ ਇਦਾਂ ਹੀ ਉੱਪਰ ਮੁੱਖ ਮੰਤਰੀ ਵੱਲ ਭੱਜ ਗਏ ਉਹ ਮੌਤ ਨਾਲ ਲੜ ਰਿਹਾ ਉਹਨੂੰ ਨਹੀਂ ਕੋਈ ਡਾਕਟਰ ਦੇਖ ਰਿਹਾ ਉਹ ਸ਼ਰਾਬ ਪੀ ਕੇ ਡਿਗਿਆ ਆਇਆ ਕਿਸੇ ਵਿਆਹ ਵਿੱਚੋਂ ਤੇ ਉਹਦੀਆਂ ਲੱਤਾਂ ਸੱਟ ਗਈ ਮੇਨ ਚੀਜ਼ ਬੰਦਾ ਸਾਡਾ ਚਾਹੇ ਪਹਿਲੀ ਪੂਰਾ ਹੋਵੇ ਸਾਨੂੰ ਗਾਸਤਾ ਦਿੰਦੇ ਇਹ ਮਰੇ ਪਏ ਦੀਆਂ ਲਾਸ਼ਾਂ ਦੇ ਤਮਾਸ਼ਾ ਦੇ ਤੁਹਾਨੂੰ ਆਇਆ ਸੀਐਮ ਆਇਆ ਸਾਡੇ ਬੰਦੇ ਕੋਲ ਇੱਕ ਡਾਕਟਰ ਨਹੀਂ ਸੀ 11 ਤੋਂ 12 ਡਾਕਟਰ ਉਹ ਬੰਦੇ ਦੇ ਕੋਲ ਖੜੇ ਸੀ ਇਹਨਾਂ ਨੇ ਕਰਦੇ ਟੈੱਡ ਖੁੱਲਾ ਛੱਡ ਕੇ ਭਗਵੰਤਬਾਨ ਕੋਲੇ ਬੈਠੇ ਸੀ ਸਿਰਫ ਇੱਕ ਗੱਲ ਲਈ ਬੈਠੇ ਆ ਤੁਹਾਡੇ ਸਾਹਮਣੇ ਜੋ ਗੁਰਸੇਵਕ ਨਾਲ ਹੋਇਆ ਹੈ ਗੁਰਸੇਵਕ ਮੈਂ ਉਸ ਬੱਚੇ ਦਾ ਨਾਮ ਲੈ ਰਿਹਾ ਜੀ ਨੂੰ ਕੱਲ ਰਾਤ ਡੇਰ ਰਾਤ ਅੱਧੀ ਰਾਤ ਨੂੰ ਕੁਝ ਪਰਵਾਸੀਆਂ ਨੇ ਅਟੈਕ ਕਰਕੇ ਮਾਰਿਆ ਹੈ ਦੁੱਖ ਦੀ ਗੱਲ ਕੀ ਹੈ ਕਿ ਉਦੋਂ ਤੱਕ ਉਹ ਵਿਚਾਰਾ ਗਿਆ ਨਹੀਂ ਸੀ ਇਸ ਦੁਨੀਆ ਤੋਂ ਉਹਦੇ ਐ ਕਰਕੇ ਕਿਰਚ ਮਾਰੀ ਕਮਾਈ ਪਾਰ ਕੱਢੀ कि ਉਸ ਤੋਂ ਬਾਅਦ ਉਹ ਖੁਦ ਤੁਰ ਕੇ ਚੱਲ ਕੇ ਆਪਦੇ ਦੋਸਤਾਂ ਨਾਲ ਐਸ ਹਸਪੀਟਲ ਚ ਆਇਆ ਐਂ ਕਿ ਆਈ ਉਹ ਆ ਉਹਨਾਂ ਦੇ ਸਿਸਟਰ ਨੇ ਮਾਸੀ ਜੀ ਦੀ ਬੇਟੀ ਨੇ ਮਾਸੀ ਜੀ ਦੀ ਬੇਟੀ ਹੈ ਔਰ ਉਹ ਕੱਲਾ ਮੁੰਡਾ ਸੀ ਉਹ ਐਗਜੈਕਟਲੀ ਕੀ ਹੋਇਆ ਮarre ਜੀ ਸੁਣਿਓ ਜੇ ਜ਼ਰੂਰ ਕਿਉਂਕਿ ਗੁਰਸੇਵਕ ਤਾਂ ਨਹੀਂ ਵਾਪਸ ਆ ਸਕਦਾ ਔਰ ਗੁਰਸੇਵਕ ਕਰਕੇ ਹੋਰ ਨਾ ਜਾਣ ਸਾਡੇ ਪੰਜਾਬ ਦੇ ਬੱਚੇ ਉਦੇ ਲਈ ਤਾਂ ਅਸੀਂ ਕੁਝ ਕਰ ਸਕਦੇ ਆ ਜਿਹਦੇ ਕਰਕੇ ਹੁਣੇ ਮੈਂ ਐਸਐਸਪੀ ਸਾਹਿਬ ਨਾਲ ਵੀ ਗੱਲ ਕੀਤੀ ਜਿਹਦੇ ਕਰਕੇ ਅਸੀਂ ਇੱਕ ਕਾਨੂੰਨ ਬਣਾਉਣ ਦੀ ਵੀ ਮੰਗ ਕਰ ਰਹੇ ਆ ਫਿਰ ਇਹ ਆਂਦੇ ਨੇ ਜੀ ਹੁਣ ਕਿਉਂ ਕਰ ਰਹੇ ਹੋ ਬਾਅਦ ਚ ਕਰ ਲਓ ਬਾਅਦ ਚ ਕੌਣ ਸੁਣਦਾ ਯਾਰ ਅ ਕੁੰਬੜਾ ਕਾਂਡ ਤੋਂ ਬਾਅਦ ਸੁਣ ਲਈ ਕਿਸੇ ਨੇ ਉਹ ਹਸ਼ਿਆਰਪੁਰ ਕਾਂਡ ਤੋਂ ਬਾਅਦ ਸੁਣ ਲਈ ਕਿਸੇ ਨੇ ਕੋਈ ਨਹੀਂ ਸੁਣਦਾ ਕਾ ਅ ਸੁਨਿਆ ਜੇ ਭੈਣ ਜੀ ਕੀ ਆਂਦੇ ਨੇ ਹੋਇਆ ਕੀ ਸੀਗਾ ਦੱਸਿਓ ਜੀ ਬੇਟਾ ਆਪ ਤੁਰ ਕੇ ਆਏ ਆ ਬਲੱਡ ਨਿਕਲਦਾ ਸੀ ਇੱਥੇ ਹੱਥ ਰੱਖ ਕੇ ਤੁਰ ਕੇ ਆਏ ਆ ਇੱਥੇ ਕਿ ਡਾਕਟਰਾਂ ਨੇ 4 ਵਜੇ ਤੱਕ ਹੱਥ ਨਹੀਂ ਲਾਇਆ ਕਿੰਨੇ ਵਜੇ ਆ ਗਏ ਸੀ 3 ਵਜੇ 2:30 ਵਜੇ 1 ਵਜੇ ਆ ਗਏ 1 ਵਜੇ ਆ ਗਏ ਸੀ ਇੱਥੇ 4 ਵਜੇ ਤੱਕ ਕਿਸੇ ਡਾਕਟਰ ਨੇ ਹੱਥ ਨਹੀਂ ਲਾਇਆ ਪਹਿਲਾਂ ਕਹਿੰਦੇ 4 ਲੱਖ ਰੁਪਏ ਜਮਾ ਕਰੋ ਫਿਰ ਕੱਲੇ ਸਟਿਚਸ ਲਾ ਦਿੱਤੇ ਜਦ ਪਤਾ ਸੀਗਾ ਵੀ ਸਿਚੁਏਸ਼ਨ ਕ੍ਰਿਟੀਕਲ ਆ ਤੁਸੀਂ ਉਦਾਂ ਹੀ ਉਦਾਂ ਟਰੀਟਮੈਂਟ ਕਰੋ ਤੁਸੀਂ ਉਦਾਂ ਹੀ ਆਪਰੇਸ਼ਨ ਕਰੋ ਉਦੋਂ ਪਹਿਲਾਂ ਸਟਿਚਸ ਲਾ ਦਿੱਤੇ ਉਦੋਂ ਬਾਅਦ ਫਿਰ ਆਪਰੇਸ਼ਨ ਕਰਦੇ ਆ ਫੇਰ چیر ਪਾੜ ਕਰਦੇ ਆ ਫੇਰ ਉਸ ਤੋਂ ਬਾਅਦ ਤੀਜਾ ਆਪਰੇਸ਼ਨ ਕਰਦੇ ਆ ਉਹ ਖੋਲ ਕੇ 2 ਘੰਟੇ ਲਗਾਤਾਰ ਖੋਲ ਕੇ ਢੇਡ ਇਦਾਂ ਹੀ ਓਪਨ ਮੁੱਖ ਮੰਤਰੀ ਵੱਲ ਭੱਜ ਗਏ ਉਹ ਮੌਤ ਨਾਲ ਲੜ ਰਿਹਾ ਉਹਨੂੰ ਨਹੀਂ ਕੋਈ ਡਾਕਟਰ ਦੇਖ ਰਿਹਾ ਉਹ ਸ਼ਰਾਬ ਪੀ ਕੇ ਡਿਗਿਆ ਆਇਆ ਕਿਸੇ ਵਿਆਹ ਵਿੱਚੋਂ ਤੇ ਉਹਦੀਆਂ ਲੱਤਾਂ ਸੈੱਟ ਕਰ ਵੱਡੇ ਹਸਪੀਟਲ 'ਚ ਡਾਕਟਰ ਹੀ ਨਹੀਂ ਹੈਗੇ ਇਹਨਾਂ ਕੋਈ ਨਹੀਂ ਪੂਰੇ ਡਾਕਟਰ ਹੀ ਨਹੀਂ ਹੈ ਕਿੱਡੀ ਸ਼ਰਮ ਵਾਲੀ ਗੱਲ ਕੋਈ ਇੱਕ ਵੀ ਤੁਸੀਂ ਖੁਦ ਦੇਖੋ ਜਿੰਨੇ ਕੇਸ ਹੋਏ ਨੇ ਇੱਥੇ ਕੋਈ ਇੱਕ ਵੀ ਬਚਾਅ ਨਹੀਂ ਚਕੇ ਗਿਆ ਮੈਂ ਨਹੀਂ ਕੋਈ ਬਚ ਕੇ ਨਹੀਂ ਗਿਆ ਉਹਦੇ ਪਤਾ ਹੀ ਹੈ ਨਹੀਂ ਬਚ ਕੇ ਗਿਆ ਇਤੋਂ ਦੇ ਨਾ ਡਾਕਟਰ ਆ ਦਿਖ ਸਕਦੇ ਵੀ ਅਗਰ ਸਾਡੇ ਕੋਲ ਇਹਦੀ ਇਲਾਜ ਨਹੀਂ ਹੈਗਾ ਤਾਂ ਜਵਾਬ ਹੀ ਦੇ ਦੇਣ ਭਾਈ ਤੁਸੀਂ ਕਿਤੇ ਹੋਰ ਲੈ ਜਾਓ ਜਵਾਬ ਦੇ ਦੇ ਸਕਦੇ ਆ ਨਾ ਕੀ ਫਾਇਦਾ ਉਹਦੇ ਡਾਕਟਰ ਮਾਰ ਉਹ ਇੰਨਾ ਤਖੜਾ ਨਹੀਂ ਨਹੀਂ ਇਹ ਬੜੀ ਸ਼ਰਮ ਵਾਲੀ ਗੱਲ ਹੈ ਕਿ 40Z ਦੀ ਬਟੀ ਗਾਰਡ ਖੜੇ ਕੀਤੇ ਨੇ ਉਹ ਕਿਸੇ ਦੀ ਕੋਈ ਗੱਲ ਨਹੀਂ ਸੁਣਦੇ ਇੰਨਾ ਰੂਡਲੀ ਬਿਹੇਵ ਕਰਦੇ ਆ ਵੀ ਕੋਈ ਦੁੱਖ ਵਿੱਚ ਤੁਹਾਡੇ ਕੋਲ ਆਇਆ ਹੋਇਆ ਤੁਸੀਂ ਉਹਨੂੰ ਰੂਡਲੀ ਇੰਨਾ ਬੋਲ ਰਹੇ ਹੋ ਇਹ ਤੁਹਾਡੇ ਕਿੱਥੇ ਦੀਆਂ ਪੜਾਈਆਂ ਨੇ ਕਿੱਥੇ ਦੇ ਸੰਸਕਾਰ ਨੇ ਗੱਲ ਪੈਸੇ ਨਹੀਂ ਹੁੰਦੀ ਨਾ ਬਿੱਲ ਪਹਿਲਾਂ ਲੈ ਲਿਆ ਵੀ ਤੁਸੀਂ ਟ੍ਰੀਟਮੈਂਟ ਤੋਂ ਸ਼ੁਰੂ ਕਰੋ ਕਿੰਨੇ ਪੈਸੇ ਲਏ ਹੁਣ ਤੱਕ ਜੀ 11-12 ਲੱਖ ਲਏ 12 ਲੱਖ ਰੁਪਏ 12 ਲੱਖ ਰੁਪਏ ਤੁਹਾਨੂੰ ਲੈ ਚੁੱਕੇ ਨੇ ਦੋ ਦੋ ਦਿਨਾਂ ਤੋਂ ਉਹ ਅੰਦਰ ਨੇ ਤੇ ਦੋ ਆ ਯਾਰ ਇੱਕਦਮ ਮੁੰਡਿਆਂ ਨੂੰ ਦੱਸਣਾ ਚਾਹੀਦਾ ਆਪਾਂ ਐਸਐਸਬੀ ਨੂੰ ਉਹ ਪੈਸੇ ਵਾਪਸ ਲੈਣੇ ਸੀ ਇਹਨਾਂ ਤੋਂ 11 ਲੱਖ ਰੁਪਇਆ ਅੰਦਰ ਆਪਾਂ ਦਿੱਤਾ ਐ ਦੱਸਿਆ ਕਿਉਂ ਨਹੀਂ 12 ਲੱਖ ਤੁਸੀਂ 12 ਲੱਖ ਦਿੱਤਾ ਪਹਿਲੇ ਤੇ ਸ਼ੇਰਾ ਐਸਐਸਬੀ ਨੂੰ ਆਪਾਂ ਕਹਿੰਦੇ ਸਾਡੇ ਪੈਸੇ ਵਾਪਸ ਦਿਵਾਓ ਇੱਕ ਤੁਹਾਨੂੰ ਹੋਰ ਗੱਲ ਦੱਸਦਾ ਮੈਂ ਗੱਲ ਪਤਾ ਕੀ ਹੋਈ ਸਾਡਾ ਭਰਾ ਐਡਮਿਟ ਕੀਤਾ ਇਹਨਾਂ ਨੇ ਅਸੀਂ ਇਹਨਾਂ ਨੂੰ ਦੱਸਿਆ ਵੀ ਕਿਰਚ ਲੱਗੀ ਇਹਨਾਂ ਨੇ ਟਾਂਕੇ ਲਾ ਕੇ ਮੋੜਤਾ ਉਦੋਂ ਬਾਅਦ ਜਾ ਕੇ ਜਦੋਂ ਉਹਦੇ ਬਲੀਡਿੰਗ ਹੋਈ ਉਦੋਂ ਬਾਅਦ ਜਾ ਕੇ ਇਹਦਾ ਆਪਰੇਟ ਨੂੰ ਮੰਨੇ ਇਹਨਾਂ ਨੇ ਅਣਗਹਿਲੀ ਇਹਨਾਂ ਦੀ ਸਭ ਤੋਂ ਵੱਡੀ ਇਹ ਜਦੋਂ ਮੁੰਡਾ ਸਾਡਾ ਆਇਆ ਉਹਨਾਂ ਨੂੰ ਦੱਸਿਆ ਵੀ ਆਹ ਚੀਜ਼ ਉਹਨਾਂ ਨੇ ਕੱਲੇ ਟਾਂਕੇ ਲਾ ਕੇ ਤੋਰ ਤਾਂ 2 ਘੰਟੇ ਬਾਅਦ ਜਦੋਂ ਅੰਦਰ ਬਲੀਡਿੰਗ ਵਧ ਗਈ ਤੇ ਡਫੁੱਲੀ ਗਿਆ ਹਾਰਟ ਬੀਟ ਘਟੀ ਗਈ ਉਦੋਂ ਬਾਅਦ ਜਾ ਕੇ ਇਹਨੂੰ ਐਡਮਿਟ ਕੀਤਾ ਸਾਨੂੰ ਕਹਿੰਦੇ ਬੰਦਾ ਜਮਾ ਓਕੇ ਆ ਤੁਹਾਡਾ 100% ਸਹੀ ਆ ਠੀਕ ਹੈ 7-8 ਘੰਟੇ ਨਿਕਲ ਗਏ ਤੇ 7-8 ਘੰਟੇ ਬਾਅਦ ਜਦੋਂ ਕਹਿੰਦੇ ਓਕੇ ਆ ਮੁੰਡਾ ਬੋਲਦਾ ਓਕੇ ਸਹੀ ਆ 7-8 ਘੰਟੇ ਬਾਅਦ ਸਾਨੂੰ ਕਹਿ ਰਹੇ ਨੇ ਬੰਦੇ ਦਾ ਤਾਂ ਹਾਰਟ ਰੁਕ ਗਿਆ ਹਾਰਟ ਬੀਟ ਬੰਦ ਹੋ ਗਈ। ਇਹ ਮੀਨਾਂ ਨੇ ਵੀਰਿੰਦਰ ਨੂੰ ਮਨ ਮਾਰਤਾ ਕਹਿ ਰਹੇ ਨੇ ਵੀ ਉਹ ਸਹੀ ਹੋ ਗਿਆ ਛੋੜੇ ਚਾਂਸ ਵੱਧ ਗਏ ਠੀਕ ਹੈ ਤੇ ਫੇਰ ਕਹਿੰਦੇ ਨੇ ਉਹਦੇ ਗੁਰਦੇ ਦਾ ਉਹ ਆ ਫਲਾਣਾ ਤੇ ਹਿੰਕਾ ਆ ਚੀਜ਼ਾਂ ਬੋਲਦੇ ਰਹੇ ਸਾਈਨ ਕਰਾਉਂਦੇ ਸੀ ਮੇਨ ਚੀਜ਼ ਬੰਦਾ ਸਾਡਾ ਚਾਹੇ ਪਹਿਲੀ ਪੂਰਾ ਹੋ ਗਿਆ ਸਾਨੂੰ ਦੱਸ ਤਾਂ ਦਿੰਦੇ ਇਹ ਮਰੇ ਪੈ ਦੀਆਂ ਲਾਸ਼ਾਂ ਤੇ ਤਮਾਸ਼ਾ ਦੇ ਤੋ ਕੋਈ ਨਹੀਂ ਲਾਸ਼ਾ ਦਾ ਪੈਸਾ ਖਾ ਰਹੇ ਆ ਬਿਲਕੁਲ ਬਿਲਕੁਲ ਸਹੀ ਗੱਲ ਹੈ ਭਗਵੰਤਮਾਨ ਆਇਆ ਸੀਐਮ ਆਇਆ ਉਹ ਮੱਚ ਜਾਂਦੇ ਇੱਕ ਮਿੰਟ ਵੀਰੇ ਸਾਡੇ ਬੰਦੇ ਕੋਲ ਇੱਕ ਡਾਕਟਰ ਨਹੀਂ ਸੀ 11 ਤੋਂ 12 ਡਾਕਟਰ ਉਹ ਬੰਦੇ ਦੇ ਕੋਲ ਖੜੇ ਸੀ ਪਿੰਨ 8 ਘੰਟੇ ਸਾਨੂੰ ਕਿਸੇ ਨੇ ਬੰਦੇ ਦੀ ਖਬਰ ਤੱਕ ਨਹੀਂ ਦਿੱਤੀ ਸਾਡੇ ਦੀ ਅਸੀਂ ਅੰਦਰ ਜਾ ਕੇ ਮੁੜਦੇ ਰਹੇ ਆ ਆ ਹਾਲ ਕੀ ਇਹਨਾਂ ਨੇ ਪ੍ਰੈਸ਼ਰ ਕਰਦੇ ਟੈੱਡ ਖੁੱਲਾ ਛੱਡ ਕੇ ਭਗਵੰਤਮਾਨ ਕੋਲੇ ਬੈਠੇ ਸੀ ਬੰਗਰਾ ਨੇ ਜੀ ਵਾਲੀ ਗੱਲ ਲਿਆ ਹੁਣ ਇਹ ਇਹ ਹਸਪੀਟਲ ਨੇ ਯਾਰ ਆਈ ਕਾਂਟ ਅੰਡਰਸਟੈਂਡ ਡਾਕਟਰਾਂ ਨੂੰ ਬਾਹਰ ਕੱਢ ਕੇ ਪੁੱਛੋ ਤੁਹਾਡੇ ਕੋਲ ਕੀ ਆ ਤੁਹਾਡੇ ਕੋਲ ਪੜਾਇਆ ਕੀ ਨੇ ਡਾਕਟਰੀ ਜਦੋਂ ਬੰਦਾ ਆਇਆ ਉਹਦਾ ਪ੍ਰੋਪਰ ਟਰੀਟਮੈਂਟ ਕਰੋ ਉਹਨੂੰ ਦੇਖਿਆ ਨਹੀਂ ਅੰਦਰ ਉਹਦੇ ਬਲੀਡਿੰਗ ਹੋ ਰਹੀ ਆ ਸਭ ਕੁਝ ਉਹਦੇ ਉੱਤੋਂ ਟਾਂਕੇ ਲਾ ਕੇ ਤੋਰਤਾ ਵੀ ਹਾਂ ਤੂੰ ਸਹੀ ਆ ਤੇ ਮਾਰਨ ਵਾਲੇ ਤਾਂ ਫਿਰ ਇਹੀ ਨੇ ਉਦੋਂ ਬਾਅਦ ਰੱਖਿਆ ਸਾਨੂੰ ਯਾਰ ਇੱਥੇ ਕੋਈ ਬੰਦਾ ਹੈਗਾ ਪੁਲਸ ਵਾਲਿਆਂ ਦਾ ਹੈਗਾ ਕੋਈ ਬੰਦਾ ਡੀਐਸਪੀ ਭੁਪਿੰਦਰ ਦੇਖੀ ਕੋਈ ਡੀਐਸਪੀ ਸਾਹਿਬ ਜਾਂ ਐਸਪੀ ਹੈਗੇ ਬੁਲਾਇਆ ਜੋ 1 ਸੈਕਿੰਡ ਜੋ ਵੀ ਹੈ ਨਹੀਂ ਕੋਈ ਇੱਕ ਗੱਲ ਆ 12 ਲੱਖ ਵਾਲੀ ਗੱਲ ਤਾਂ ਦੱਸੀਏ ਉਦੋਂ ਮੁੰਡਾ ਭੁੱਲ ਗਿਆ ਦੱਸਰੋ ਇੱਥੇ ਮੁੱਖ ਮੰਤਰੀ ਨੂੰ ਪਿੱਛੋ ਦੀ ਘੜਤਾ ਪੁਲਸ ਵਾਲਿਆਂ ਨੂੰ ਕਹੀ ਸੀ ਵੀ ਸਾਡਾ ਬੜਾ ਟਾਈਮ ਖੜਾ ਕੇ ਗੱਲ ਕਰਾ ਦਿਓ ਅਸੀਂ ਕਿਹੜਾ ਉਹਨੂੰ ਮਾਰ ਦੇਣ ਲੱਗੇ ਸਾਨੂੰ ਥੋੜੀ ਗੱਲ ਕਰਾ ਦਿਓ ਸਾਡੀ ਇਨਸਾਫ ਦੇਣਗੇ ਇਹ ਸਾਨੂੰ ਇਨਸਾਫ ਲੈਣਾ ਆਉਂਦਾ ਉਹ ਛੇਰਾ ਕਿਉਂ ਨਹੀਂ ਤੁਹਾਡੇ ਤੁਹਾਡੇ ਨਾਲ ਪੰਜਾਬ ਵਾਲਾ ਯਾਰ ਐ ਕਿਹੜਾ ਇਹ ਤੁਹਾਡੇ ਨਾਮ ਆ ਇਹਨਾਂ ਨੇ ਦੱਸਿਆ ਹੁਣੇ ਕਿ 12 ਲੱਖ ਰੁਪਇਆ ਇਹਨਾਂ ਨੇ ਹੋਟਲ ਵਾਲਿਆਂ ਨੇ ਲੈ ਲਿਆ ਸਰ ਆ ਕੀ ਇਹਨਾਂ ਦਾ ਨਾਮ ਵੈਸੇ ਤਾਂ ਸਹੀ ਨਿਕਲਿਆ ਇਹ ਹੋਟਲ ਹੀ ਆ ਆ ਹੋਸਟ ਇੱਕ ਮਿੰਟ ਵਾਈਟ ਇੱਕ ਮਿੰਟ ਛੱਡੋ ਜੇ ਉਹ 12 ਲੱਖ ਇੱਕ ਤਾਂ ਪਲੀਜ਼ ਵਾਪਸ ਕਰੋ ਉਹ ਮੁੰਡਾ ਖੁਦ ਚੱਲ ਕੇ ਆਇਆ ਜਿਹਦੇ ਬੱਚੇ ਗਰਸੇ ਉਹ ਔਰ ਉਹ ਵਿਚਾਰੇ ਦਾ ਢੱਡ ਖੋਲ ਕੇ ਤਿੰਨ ਘੰਟੇ ਤੱਕ ਡਾਕਟਰ ਪਤਾ ਨਹੀਂ ਕਿੱਧਰ ਘੁੰਮਦੇ ਰਹੇ ਪਹਿਲਾਂ ਉਹਦੇ ਪੈਸੇ ਜਮ੍ਹਾਂ ਕਰਾਓ 4 ਵਜੇ ਮੈਨੂੰ ਕੋਰ ਔਰ ਪੈਸੇ 12 ਲੱਖ ਜਮਾ ਕਰਾ ਵਾਲਿਆ ਹੁਣ ਮੈਨੂੰ ਦੱਸੋ ਲਈ 3 ਘੰਟਿਆਂ ਦਾ ਤੇ 4 ਘੰਟਿਆਂ ਦਾ 12 ਲੱਖ ਰੁਪਏ ਲੈ ਕੇ ਬੈਠੇ ਹੋਏ ਨੇ ਲੋਕ ਇੱਕ ਤਾਂ ਪਰਿਵਾਰ ਤੇ ਭੀੜ ਬਣੀ ਹੋਈ 25 ਮੈਂਬਰਾਂ ਦਾ ਕੱਲਾ ਆ ਸਾਰਾ ਪਰਿਵਾਰ ਬੈਠਾ ਉਹਨਾਂ ਹਸਪੀਟਲ ਦੀ ਅੰਗੈਲੀ ਆ ਚਾਹੇ ਪੈਸੇ ਖਾਣ ਕਰਕੇ ਲਾ ਲਓ ਚਾਹੇ ਜਿੱਦਾਂ ਮਰਜੀ ਸਾਡਾ ਬੰਦਾ ਆਇਆ ਉਤੋਂ ਚੱਲ ਕੇ ਜਨਾਬ ਉਹਨਾਂ ਇਹਨਾਂ ਨੇ ਨਾ ਕੱਲੇ ਉਹਦੇ ਟਾਂਕੇ ਲਾ ਕੇ ਉਹਨੂੰ ਭੇਜਤਾ 2 ਘੰਟੇ ਬਾਅਦ ਥੋੜੇ ਜਿਹੀ ਲਿਖਤੀ ਵੀ ਸਾਨੂੰ ਦੇ ਦੇ ਹਾਂਜੀ ਹਾਂਜੀ ਉਹ ਸਭ ਅਸੀਂ ਤੁਹਾਨੂੰ ਹੁਣੇ ਲਿਖਨੇ ਨੇ ਇਹ ਤਾਂ ਹੌਸਪੀਟਲ ਦੇ ਬਾਹਰ ਬੈਠੇ ਆ ਨਾ ਸਰ ਅਨੈਜਮੈਂਟ ਤੋਂ ਪੁੱਛੋ ਨਾ ਇਹ ਗੱਲ ਸਰ ਮਾਲੀ ਦੀ 2 ਮਿੰਟ ਚਾਰ ਲਾਈਨਾਂ ਲਿਖੋ ਐਸ ਐਚਓ 8 ਫੇਜ਼ ਨੂੰ ਮੈਂ ਹੁਣੇ ਹੀ ਉਹਨਾਂ ਨੂੰ ਬੁਲਾ ਲਓ ਹੁਣੇ ਪੁੱਛ ਲਓ ਸਰ ਉਹਨੇ ਤੁਹਾਨੂੰ ਦੇ ਦਿੰਨੇ ਆ ਅਸੀਂ ਲਿਖ ਕੇ ਜਨਾਬ ਇਹਨਾਂ ਦੀ ਕਰਤੂਤ ਇਹਨਾਂ ਨੇ ਟੱਕ ਲਾ ਕੇ ਭੇਜਤਾ ਸਾਡਾ ਬੰਦਾ 2 ਘੰਟੇ ਬਾਅਦ ਉਹ ਸਹੀ ਸੀ ਬਿਲਕੁਲ ਜਦੋਂ ਬੰਦਾ ਚੱਲ ਕੇ ਆ ਰਿਹਾ 2 ਘੰਟੇ ਸਹੀ ਆ ਤੇ ਅੰਦਰੋਂ ਜਦੋਂ ਥੋੜੀ ਜਿਹੀ ਬਲੀਡਿੰਗ ਹੋਈ ਤੇ ਇਹਨਾਂ ਕੋਲ ਪਾਇਆ ਇਹ ਕਹਿੰਦੇ ਸਹੀ ਆ ਅੰਦਰ ਕੱਲਾ ਗੁਰਦੇ ਤੇ ਉਹ ਆ ਤੁਹਾਡਾ ਬੰਦਾ ਓਕੇ ਆ ਇਹਨਾਂ ਨੇ ਆ ਗੱਲ ਕਹੀ ਉਦੋਂ ਬਾਅਦ ਪਤਾ ਨਹੀਂ ਦਿਲ ਦੇ ਵਿੱਚ ਕੀ ਆਇਆ ਥੋੜੇ ਟਾਈਮ ਬਾਅਦ ਅਸੀਂ ਫੇਰ ਪੁੱਛਿਆ ਕਹਿੰਦੇ ਸਹੀ ਆ ਉਦੋਂ ਬਾਅਦ ਇਹਨਾਂ ਨੇ ਕੀ ਕੀਤਾ ਨਾ ਇਹ ਕਹਿੰਦੇ ਆਪਰੇਟ ਹੋਊਗਾ ਬੰਦੇ ਦਾ ਤਿੰਨ ਆਪਰੇਟ ਕਰਨੇ ਆ ਤੁਸੀਂ ਸਾਈਨ ਕਰੋ ਅਸੀਂ ਉਵੇਂ ਹੀ ਕਰੀਗੇ ਪੈਸੇ ਜਮ੍ਹਾਂ ਕਰਾਈਗੇ ਸਭ ਕੁਝ ਕਰੀਗੇ ਤੇ ਸਾਨੂੰ ਕਹਿੰਦੇ ਬੰਦਾ ਤੁਹਾਡਾ ਸਹੀ ਹੈ ਸਾਨੂੰ ਆਏ ਤੇ ਸਾਨੂੰ ਪਤਾ ਕੀ ਕਹਿੰਦੇ ਲਿਖ ਕੇ ਕਹਿੰਦੇ ਐ ਲਿਖ ਦੋ ਉਹਦੇ ਪੇਪਰ ਦੇ ਵਿੱਚ ਵੀ ਬੰਦਾ ਸਾਡਾ ਸੀਰੀਅਸ ਆ ਵੀ ਬਚਣ ਦੇ ਚਾਂਸ ਘਟ ਨੇ ਤੇ ਇਹਨੂੰ ਅਸੀਂ ਓਪੀਡੀ ਦੇ ਵਿੱਚ ਆਪਰੇਟ ਲਈ ਜਾਣ ਦੀ ਉਹ ਦਿਨ ਨੇ ਸੈਰ ਕਰਕੇ ਅਸੀਂ ਉਹ ਚੀਜ਼ ਦਿੱਤੀ ਨਹੀਂ ਇਹਨਾਂ ਨੇ ਸਾਨੂੰ ਪਹਿਲਾਂ ਹੀ ਇਹ ਗੱਲ ਕਹਿਤੀ ਸੀ ਤੇ ਜਦੋਂ ਸਵੇਰੇ ਅਸੀਂ ਇਹਨਾਂ ਨੂੰ ਤੇ ਪਹਿਲਾਂ ਇਹਨਾਂ ਨੇ ਕਹਤਾ ਸੀ ਸਹੀ ਹੈ ਹਾਂ ਸੋ 1% ਜਦੋਂ ਟਾਂਕੇ ਲਾਏ ਨੇ ਉਦੋਂ 7-8 ਘੰਟੇ ਬਾਅਦ ਇਹਨਾਂ ਨੇ ਜਿਹਾ ਵੀ ਗੁਰਦੇ ਦੇ ਵਿੱਚ ਪ੍ਰੋਬਲਮ ਆ ਇਹ ਪੈਸੇ ਖਾਣ ਕਰਕੇ ਇੱਕ ਆ ਭੈਣ ਨੇ ਕਿਹਾ ਇੱਕ ਇਹਨਾਂ ਨੇ ਕਿਹਾ ਕਿ 3 ਘੰਟੇ ਖੋਲ ਕੇ ਪਿਆਰਿਆ ਉਦੋਂ ਪਹਿਲਾਂ ਹੀ ਤੁਹਾਨੂੰ ਜਰਸੀਅਮ ਆ ਗਿਆ ਜਿੰਨੇ ਡਾਕਟਰ ਸੀ ਸਾਰੇ ਤਾਂ ਉਹਦੇ ਨਾਲ ਹੀ ਹੋ ਗਏ ਇਹਦੇ ਕੋਲ ਕੋਈ ਡਾਕਟਰ ਨਹੀਂ ਸੀ ਇਹਨੂੰ ਆਪਰੇਟ ਵਾਸਤੇ ਖੋਲ ਕੇ ਉਦਾਂ ਹੀ ਛੱਡ ਕੇ ਚਲੇ ਗਏ ਇਹ ਕੰਮ ਕਰ ਲੋ ਜਿਵੇਂ ਇਹਨਾਂ ਨੇ ਕਿਹਾ ਹੈ ਇੱਕ ਕੰਮ ਕੋਈ ਵੀ ਆਪਣਾ ਇੱਕ ਮੁੰਡਾ ਬੈਠੋ ਇਹ ਲਿਖ ਲੋ ਸਾਰੀ ਗੱਲ ਆਪਾਂ ਲਿਖ ਕੇ ਹੁਣੇ ਦੇਈਏ